ਲੈ ਵੀ ਦੋਸਤੋ, ਆਹ ਭੈਣ ਦਾ ਵਿਆਹ ਆਹ ਮਾਤਾ ਨੇ ਕਰਵਾਇਆ ਸੀ। ਇਹ ਸੀ ਵਿਚੋਲਣ। ਇਹ ਜਦੋਂ ਇਹ ਘਰ ਹੈ ਭੈਣ ਦੇ ਸਹੁਰੇ ਨੇ, ਜਿਹੜਾ ਇਹ ਘਰ ਹੈਗਾ, ਇਹ ਘਰ ਉਸ ਟਾਈਮ ਕੱਚਾ ਸੀਗਾ ਤੇ ਮਾਤਾ ਨੇ ਵਾਅਦਾ ਕਰਿਆ ਸੀਗਾ ਵੀ ਤੂੰ ਮੇਰੇ, ਹਾਂ, ਵੀ ਮੇਰੀ ਜ਼ਿੰਮੇਵਾਰੀ ਨਾਲ ਵਿਆਹ ਕਰਵਾ ਲੈ ਇੱਥੇ, ਸਾਰੀ ਉਮਰ ਮੈਂ ਇਸ ਘਰ 'ਚ ਮਿੱਟੀ ਮੈਂ ਫੇਰੂੰਗੀ। ਐਡੀ ਵੱਡੀ ਜ਼ਿੰਮੇਵਾਰੀ ਲਈ ਸੀ ਇਸ ਮਾਤਾ ਨੇ। ਆਪਾਂ ਗੱਲਬਾਤ ਕਰਾਂਗੇ। ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਹੋ ਜੀ?
ਹਾਂਜੀ ਵੀਰ ਜੀ, ਠੀਕ ਹੈ ਜੀ।
ਅੱਛਾ, ਕੀ ਕੀ ਗੱਲਬਾਤ ਸੀ, ਉਹ ਕਹਾਣੀ ਸੁਣਾਓ ਮੈਨੂੰ।
ਇਸ ਤਰ੍ਹਾਂ ਸੀ ਵੀਰ ਜੀ, ਜਦੋਂ ਮੇਰਾ ਰਿਸ਼ਤਾ ਹੋਇਆ ਨਾ, ਵੀ ਅਸੀਂ ਫੌਜੀ ਮੁੰਡਾ ਦਾ ਦੇਖਣਾ ਸੀ ਮੇਰੇ ਡੈਡੀ ਨੇ, ਅੱਛਾ ਜੀ। ਵੀ ਫੌਜੀ ਨੂੰ ਰਿਸ਼ਤਾ ਕਰਾਂਗੇ।
ਹਾਂਜੀ।
ਤੇ ਮੇਰੇ ਹਸਬੈਂਡ ਆਰਮੀ 'ਚ ਸੀ ਤੇ ਘਰ ਇਹਨਾਂ ਦਾ ਕੱਚਾ ਸੀਗਾ।
ਅੱਛਾ।
ਤੇ ਇੱਕ ਇਹਨਾਂ ਦਾ ਵੱਡਾ ਮੁੰਡਾ, ਮੇਰੇ ਜੇਠ ਮੇਰਾ ਵਿਆਹੁਣ ਵਾਲਾ ਸੀਗਾ।
ਅੱਛਾ ਜੀ।
ਤੇ ਕਹਿੰਦੇ ਵੀ ਇਹ ਜਿਹੜੀ ਮੇਰੀ ਵਿਚੋਲਣ ਆ, ਮੇਰਾ ਬਾਪ ਕਹਿੰਦਾ ਮੇਰੀ ਕੁੜੀ ਤਾਂ ਪੜ੍ਹੀ ਲਿਖੀ ਆ, ਵੀ ਕੋਈ ਮਿੱਟੀ ਲਾ ਨਹੀਂ ਸਕਦੀ ਗੀ।
ਹਾਂ ਹਾਂ।
ਇਹ ਕਹਿੰਦੀ ਵੀ ਜਿੰਨਾ ਚਿਰ ਮੈਂ ਜਾਊਂਗੀ, ਸਾਰੀ ਉਮਰ ਮਿੱਟੀ ਲਾਊਂਗੀ। ਅੱਛਾ। ਤੇ ਜਿਹੜਾ ਸਾਡਾ ਘਰ ਸੀਗਾ, ਵੀ ਆਹ ਤਾਂ ਸਾਡਾ ਪਸ਼ੂਆਂ ਵਾਲਾ, ਇੱਧਰ ਰਿਹਾਇਸ਼ ਪਰਲੇ ਪਾਸੇ ਹੈਗੀ।
ਹਾਂਜੀ, ਹਾਂਜੀ।
ਤੇ ਸਾਰਾ ਪੱਕਾ ਬਣ ਗਿਆ ਘਰ ਤਾਂ ਸਾਲ ਦੇ ਵਿੱਚ ਹੀ।
ਹਾਂ।
ਤੇ ਉਸ ਤੋਂ ਬਾਅਦ ਹੁਣ ਤੱਕ ਮੇਰੇ ਵਿਆਹ ਨੂੰ 22ਵਾਂ ਸਾਲ ਲੱਗ ਗਿਆ।
ਅੱਛਾ ਜੀ।
ਤੇ ਵੀ ਮੇਰੇ ਨਾਲ ਉਦੋਂ ਦੀ ਮੇਰੀ ਵਿਚੋਲਣ ਨਿਭਾ ਰਹੀ ਹੈਗੀ। ਤੇ ਕਦੇ ਵੀ ਮੈਂ ਜਿਵੇਂ ਹੁਣ ਘਰ 'ਚ ਕੋਈ ਲੜਾਈ ਹੋ ਜਾਂਦੀ ਹੈ, ਅਗਲਾ ਕਹਿੰਦੇ ਵੀ ਵਿਚੋਲਣ ਨੂੰ ਗਾਲਾਂ ਦਿੰਦੇ ਆ, ਕਦੇ ਵੀ ਨਹੀਂ ਮੈਂ ਕੋਈ ਗਾਲ ਕੱਢੀ ਗੀ। ਮੈਂ ਤਾਂ ਸਤਿਕਾਰ ਹੀ ਕਰਦੀ ਹਾਂ ਤੇ ਮੇਰੇ ਨਾਲ ਅੱਜ ਵੀ ਮੇਰੀ ਵਿਚੋਲਣ ਮੇਰੇ ਨਾਲ ਖੜੀ ਹੈਗੀ।
ਅੱਛਾ।
ਹਾਂਜੀ।
ਗੱਲ ਕਰਵਾਓਗੇ?
ਹਾਂਜੀ, ਮੈਂ ਆਹ ਕਰੋ ਮੇਰੀ ਵਿਚੋਲਣ ਨਾਲ ਗੱਲ, ਮਨਜੀਤ ਕੌਰ ਇਹਨਾਂ ਦਾ ਨਾਂ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕੀ ਕਹਾਣੀ, ਕਿਵੇਂ ਫਿਰ ਤੁਸੀਂ ਐਡੀ ਜ਼ਿੰਮੇਵਾਰੀ ਕਿਵੇਂ ਚੱਕ ਲਈ?
ਜ਼ਿੰਮੇਵਾਰੀ ਜੇ ਚੱਕ ਲਈ, ਫਿਰ ਹੁਣ ਇਹਨਾਂ ਦੇ ਵੀ ਵੱਡੇ ਮੁੰਡੇ ਨੂੰ ਉਹ ਨਹੀਂ ਹੁੰਦਾ ਸੀਗਾ।
ਅੱਛਾ ਜੀ।
ਫਿਰ ਮੈਂ ਆਖਿਆ ਜੇ ਫੌਜੀ ਨੂੰ, ਇਹ ਕਹਿੰਦੇ ਫੌਜੀ ਨੂੰ ਕਰਾਉਂਗੀ ਤਾਂ ਸਾਡੇ ਵੱਡੇ ਮੁੰਡੇ ਨੂੰ ਕਰਾਓ।
ਹਾਂ।
ਨਾਲ ਹੀ ਇਹਨਾਂ ਦੇ ਚਾਚੇ ਦੀ ਕੁੜੀ ਆ ਉਹ।
ਅੱਛਾ, ਅੱਛਾ, ਉਹ ਵੀ
ਹਾਂ, ਹਾਂ, ਉਹ ਵੀ ਵਿੱਚ ਹੀ ਕਰਾਤਾ ਜੀ।
ਅੱਛਾ, ਫਿਰ ਜਦੋਂ ਹੁਣ ਮਿੱਟੀ ਵਾਲਾ ਦਾ ਕੰਮ ਖਤਮ ਹੋ ਗਿਆ, ਫਿਰ ਹੁਣ ਤੁਸੀਂ ਫਿਰ ਵੀ ਤੁਸੀਂ ਉਰੀ ਕੰਮ ਕਰਦੇ?
ਫਿਰ ਵੀ ਹਾਂ, ਇਹ ਕਹਿੰਦੇ ਜੀ ਸਾਰੀ ਉਮਰ ਹੀ, ਇਹ ਮੈਨੂੰ ਫੋਨ ਕਰ ਦਿੰਦੀ ਆ।
ਵਿਕ ਗਏ ਤੁਸੀਂ ਸਾਰੀ ਉਮਰ?
ਹਾਂ, ਸਾਰੀ ਉਮਰ ਹੀ ਵਿਕ ਗਈ ਜੀ।
ਦੇਖ ਲਓ ਦੋਸਤੋ, ਲੋਕ ਨਾ, ਮਤਲਬ ਹਨਾ, ਆਪਾਂ ਗੱਲ ਕਰ ਹਾਂ, 1 ਘੰਟੇ ਵੀ ਨੰਦਾ ਤੱਕ ਦਾ ਵਿਚੋਲਾ।
1 ਘੰਟੇ ਦਾ ਵਿਚੋਲਾ ਹੁੰਦਾ ਗਾ। ਨੰਦਾ ਤੱਕ ਦਾ ਵਿਚੋਲਾ ਹੁੰਦਾ, ਮੈਂ ਸਾਰੀ ਉਮਰ ਹੀ ਵਿਚੋਲਣ ਆ ਇਹਦੀ।
ਹਾਂ, ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਵੀ ਸਾਰੀ ਉਮਰ ਦਾ ਵਿਚੋਲਾ। ਠੀਕ, ਹੋਰ ਕਿੰਨੇ ਕੁ ਰਿਸ਼ਤੇ ਕਰਾਏ ਜੀ ਤੁਸੀਂ?
ਬਸ ਹੋਰ ਨਹੀਂ ਆਪਾਂ ਕਰਾਏ ਹੈਗੇ, ਇੱਕੋ ਹੀ ਕਰਾਇਆ ਗਾ, ਹੋਰ ਨਹੀਂ ਆਪਾਂ ਫੰਨ 'ਚ ਵੱਸਦੇ ਹੈਗੇ। ਉਹ ਵੀ ਆਇਆ ਵੀ ਸਾਡੇ ਤਲਵੰਡੀ ਦੇ ਆ ਇਹ।
ਅੱਛਾ ਜੀ।
ਤੇ ਇਹਦਾ ਪਿਓ ਬਾਹਲਾ ਗਲ ਪੈ ਗਿਆ ਮੇਰੇ।
ਅੱਛਾ, ਅੱਛਾ।
ਕਹਿੰਦਾ ਤੂੰ ਗਾਟ ਵਾਲੀ ਦੇਖ ਕੋਈ ਮੁੰਡਾ ਫੌਜੀ।
ਅੱਛਾ।
ਹਾਂ।
ਠੀਕ ਹੈ।
ਉਧਰੋਂ ਫੌਜੀ ਦੀ ਮਾਂ ਗਲ।
ਇਹ ਪਿੰਡ ਕਿਹੜਾ ਇਹ?
ਇਹ ਗਾਟ ਵਾਲੀ ਜੀ।
ਗਾਟ ਵਾਲੀ।
ਹਾਂਜੀ।
ਤੇ ਛਾਂਪ ਕੈ ਤੋਲਿਆਂ ਦੀ ਪਾਈ ਸੀ ਤੁਹਾਨੂੰ ਰਿਸ਼ਤਾ ਕਰਾਏ ਦੀ ਜੀ?
ਬਿਨਾਂ ਸਾਂਪ ਤੋਂ ਜੀ।
ਛਾਂਪ ਪਾਈ ਏ ਨਹੀਂ?
ਨਹੀਂ ਜੀ।
ਹਜੇ ਤੱਕ ਨਹੀਂ ਪਾਈ?
ਅਜੇ ਤੱਕ ਨਹੀਂ ਪਾਈ, ਕੰਮ ਕਰਾਈ ਜਾਂਦੇ ਆ।
ਅੱਛਾ। ਤੇ ਆਪਾਂ ਨਾ ਖੜੇ ਆ, ਭੈਣ ਜੀ ਹੁਣੀ ਨਾ ਕਣਕ ਉਹ ਕਰਦੇ ਨੇ ਆਰਗੈਨਿਕ। ਆਜੋ ਮਾੜਾ ਸੈਟਅਪ ਜਿਹਾ ਵੀ ਦਿਖਾਉਂਦੇ ਆ, ਇਹਨਾਂ ਨੇ ਨਾ ਉਹ ਕਰਿਆ ਹੋਇਆ। ਤੇ ਆਹ ਕੀ ਚੀਜ਼ ਆ, ਮਾੜੀ ਜਿਹਾ ਦੱਸੋ।
ਇਹ ਆਪਣੇ ਗੜੋਇਆ ਫਾਰਮ ਲੱਗਿਆ ਹੋਇਆ ਵੀਰ ਜੀ, ਜਿਹਤੋਂ ਆਪਾਂ ਗੜੋਇਆ ਦੀ ਖਾਦ ਤਿਆਰ ਕਰਕੇ ਆਰਗੈਨਿਕ ਖੇਤੀ ਵੱਲ ਜਾ ਰਹੇ ਹੈਗੇ। ਆਪਾਂ 2016 ਤੋਂ ਆਰਗੈਨਿਕ ਖੇਤੀ ਕਰਨ ਲੱਗੇ ਹਾਂ ਜੀ। ਤੇ ਪਹਿਲਾਂ ਆਪਾਂ ਖਾਦ ਮੁੱਲ ਲੈ ਕੇ ਪਾਉਂਦੇ ਸੀ, ਫਿਰ ਮੈਂ ਖੁਦ ਟ੍ਰੇਨਿੰਗ ਲੈ ਕੇ ਆਪਾਂ ਗੜੋਇਆ ਖਾਦ ਵੀ ਖੁਦ ਤਿਆਰ ਕਰਦੇ ਆਂਗੇ। ਤੇ ਆਪਾਂ ਤੋਂ ਆਰਗੈਨਿਕ ਜਿਹੜੇ ਖੇਤੀ ਕਰਦੇ ਆ ਕਿਸਾਨ, ਉਹ ਵੀ ਲੈ ਕੇ ਜਾਂਦੇ ਆ ਖਾਦ।
ਤੇ ਆਪਾਂ ਦੇਖੋ ਖਾਦ ਦੇ ਉੱਪਰ ਭਿੰਡੀਆਂ ਲਾਈਆਂ ਹੋਈਆਂ। ਇਹਨਾਂ ਦਾ ਟੇਸਟ ਤੁਸੀਂ ਦੇਖੋ, ਬਹੁਤ ਵਧੀਆ ਭਿੰਡੀਆਂ ਬਣਦੀਆਂ ਇਹ। ਤੇ ਖਾਦ ਦੇ ਨਾਲ ਨਾਲ ਅਸੀਂ ਆਪਦੇ ਮੁਰਗਿਆਂ ਇਹ ਵੀ ਰੱਖੇ ਹੋਏ ਨੇਗੇ ਤੇ ਪਸ਼ੂ ਵੀ ਰੱਖੇ ਹੋਏ ਨੇ ਆਪਾਂ।
ਅੱਛਾ, ਜਿਹੜੀ ਆਰਗੈਨਿਕ ਕਣਕ ਬੀਜਦੇ ਹੋ ਤੁਸੀਂ, ਉਹ 100% ਆਰਗੈਨਿਕ ਹੁੰਦੀ ਹੈ?
ਹਾਂਜੀ, ਬਿਲਕੁਲ 100%।
ਕੀ ਰੇਟ ਦਿੰਦੇ ਹੋ?
ਉਹ ਆਪਾਂ 4500 ਨੂੰ ਕੁਆਂਟਲ ਦਿੰਨੇ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ, ਅਗਰ ਤੁਸੀਂ ਲੈਣੀ ਹੋਵੇ ਕਣਕ, ਹੁਣ ਕਿੰਨੀ ਕੁ ਪਈ ਆ ਤੁਹਾਡੇ ਕੋਲ ਜਾਂ ਵਿਕ ਗਈ?
ਨਾ, ਪਈ ਆ ਹਜੇ ਆਪਣੇ ਕੋਲੇ।
ਅੱਛਾ, ਅਗਰ ਲੈਣੀ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਕਿਉਂਕਿ ਦੋਸਤੋ 100% ਆਰਗੈਨਿਕ ਤਕਰੀਬਨ ਬਾਜ਼ਾਰ ਦੇ ਵਿੱਚ 6 ਤੋਂ 7000 ਰੁਪਏ ਕੁਆਂਟਲ ਦਿੰਦੇ ਨੇ, ਪਰ ਇਹ ਭੈਣ ਜੀ ਹੁਣ ਦੇਖੋ 4500 ਰੁਪਏ ਨੂੰ ਕੁਆਂਟਲ ਦੇ ਰਹੇ ਨੇ। ਅਗਰ ਤੁਸੀਂ, ਮੈਂ ਇਹਨਾਂ ਦਾ ਕੰਟੈਕਟ ਨੰਬਰ ਦੇ ਦੂੰਗਾ, ਅਗਰ ਕਿਸੇ ਨੂੰ ਆਰਗੈਨਿਕ ਚਾਹੀਦੀ ਹੋਵੇ, ਬਿਲਕੁਲ ਜਿਹੜੀ ਦੇਸੀ ਖਾਦ ਨਾਲ ਤਿਆਰ ਹੋਈ ਹੋਈ ਆ, 1% ਵੀ ਉਹਦੇ ਵਿੱਚ ਰੇਹ ਸਪਰੇ ਕੈਮੀਕਲ 1% ਵੀ ਨਹੀਂ ਮਿਲੂਗਾ, ਪੂਰੀ ਜ਼ਿੰਮੇਵਾਰੀ ਮਿਲੂਗੀ ਤੇ ਤੁਸੀਂ 4500 ਰੁਪਏ ਕੁਆਂਟਲ।
ਬੰਦਾ ਆਪਦੀ ਟੈਸਟ ਵੀ ਕਰਾ ਸਕਦਾ ਜੀ। ਸਾਥੋਂ ਡਾਕਟਰ ਲੈ ਕੇ ਗਿਆ ਸੀ ਪਿਛਲੇ ਸਾਲ, ਉਹਨੇ ਕਣਕ ਟੈਸਟ ਕਰਾਈ ਤੇ ਐਤਕੀ ਪਿਛਲੀ ਵਾਰ ਉਹ ਲੈ ਕੇ ਸੀ 1 ਕੁਆਂਟਲ, ਐਤਕੀ 3 ਕੁਆਂਟਲ ਲੈ ਕੇ ਗਿਆ ਜੀ। ਹਾਂਜੀ, ਹਾਂ।
ਬਿਲਕੁਲ ਬਿਲਕੁਲ, ਤਾਂ ਤੁਸੀਂ ਲੈ ਸਕਦੇ ਹੋ ਇਹਨਾਂ ਤੋਂ।
ਹਾਂਜੀ, ਠੀਕ ਹੈ ਜੀ।